ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਅੱਜ ਆਪਾਂ ਚੱਲੇ ਹਾਂ ਆਪਣੇ ਸਹੁਰੇ, ਐਤਵਾਰ ਦਾ ਦਿਨ ਆ। ਥੋੜਾ ਸਾਨੂੰ ਫੋਨ ਆਇਆ, ਥੋੜਾ ਲੇਟ ਆਇਆ, ਉੱਥੇ ਰਿਸ਼ਤੇਦਾਰਾਂ ਨੇ ਆਉਣਾ, ਕਿਰਨਦੀਪ ਦੀ ਭੂਆ ਜੀ ਨੇ ਉਹਨਾਂ ਨੇ ਆਉਣਾ। ਉਹ ਕਹਿੰਦੇ ਵੀ ਸਾਰੇ ਤੁਸੀਂ ਵੀ ਆਓ, ਇਕੱਠੇ ਹੁੰਨੇ ਆ, ਸਮਾਂ ਘੱਟ ਮਿਲਦਾ ਇੱਕ ਦੂਜੇ ਨੂੰ ਇਕੱਠੇ ਹੋਣ ਦਾ। ਤੇ ਕਹਿੰਦਾ ਸ਼ਾਇਦ ਤੁਸੀਂ ਘੰਟਾ ਕੱਢ ਕੇ ਆਓ ਵੀ ਇਕੱਠੇ ਹੋ ਕੇ ਗੱਲਾਂ ਬਾਤਾਂ ਮਾਰਾਂਗੇ। ਤੇ ਹੁਣ ਚੱਲਿਆ ਉੱਥੇ ਨੂੰ। ਜਸ਼ਨ ਵੀ ਤਿਆਰ ਹੋ ਗਿਆ, ਗਰਮੀ ਕਾਫੀ ਸੀਗੀ ਪਰ ਤਿਆਰ ਹੋਣਾ ਔਖਾ ਬਹੁਤ ਲੱਗਿਆ, ਉਹ ਵੀ ਦੁਪਹਿਰ ਤੋਂ ਬਾਅਦ ਔਖਾ ਲੱਗਦਾ ਤਿਆਰ ਹੋਣਾ। ਸਵੇਰੇ ਹਾਲੇ ਹੋਰ ਗੱਲ ਹੁੰਦੀ ਹੈ, ਜਿਵੇਂ ਅਹ, ਆਪਣੇ ਜਾਂਦੇ ਹਾਂ ਕਾਰੋਬਾਰ ਤੇ ਜਾਂਦੇ ਹਾਂ, ਉੱਥੇ ਸੌਖਾ ਲੱਗਦਾ ਸਵੇਰੇ ਸਵੇਰੇ, ਪਰ ਇਸ ਵੇਲੇ ਤਿਆਰ ਹੋਣਾ ਔਖਾ। ਜਸ਼ਮਨ ਕਹਿੰਦਾ ਮੈਂ ਵੀ ਜਾਣਾ ਨਾਲ, ਜਸ਼ਮਨ ਦੀ ਬਣਾ ਲਾ। ਹਾਂਜੀ, ਹੁਣ ਜਸ਼ਮਨ ਵੀ ਨਾਲ ਜਾ ਰਿਹਾ। ਜਸ਼ਮਨ ਦਾ ਚਾਅ ਬਹੁਤ ਆ ਕਿ ਉੱਥੇ ਨਾਨਕੇ ਪਿੰਡ ਜਾਣਾ ਇਹਨੇ, ਤੇ ਇਹਦੇ ਹੁਣ ਉੱਥੇ ਫਰੈਂਡ ਮਾਸੀ ਦੇ ਲੜਕੇ ਬੱਚੇ ਆਏ ਹੋਣਗੇ ਉੱਥੇ, ਇਹ ਉਹਨਾਂ ਨਾਲ ਖੇਡੂਗਾ।
ਹਾਂਜੀ, ਅਰਮਾਨਪ੍ਰੀਤ ਤੇ ਨਵਦੀਪ ਤਾਂ ਕੱਲ ਚਲੇ ਗਏ ਸੀਗੇ। ਅਰਮਾਨਪ੍ਰੀਤ ਜਦ ਸਕੂਲੋਂ ਆਇਆ ਸੀ ਸ਼ਾਮੀ, ਉਹ ਚਾਰ ਕੁ ਵਜੇ ਚਲੇ ਗਏ ਸੀਗੇ, ਬਾਈਕ ਤੇ ਹੀ ਚਲੇ ਗਏ ਸੀ ਉਹ ਦੋ ਜਾਣੇ।
ਉਹਨਾਂ ਨੂੰ ਇੱਦਾਂ ਸੀਗਾ ਵੀ ਇਹਨਾਂ ਦੇ ਚਾਚਾ ਜੀ ਦੇ ਲੜਕੇ ਦਾ ਜਿਹੜਾ ਮੈਰਿਜ ਹੋਈ ਸੀ, ਜਿੱਥੇ ਗਏ ਸੀ ਪਹਿਲਾਂ, ਵੀਡੀਓ ਵੀ ਪਾਈ ਹੋਈ ਆ, ਤੇ ਉਹਨਾਂ ਨੂੰ ਅੱਜ ਰੋਟੀ ਕਰਨੀ ਸੀਗੀ।
ਉਹਨਾਂ ਰੋਟੀ ਖਾ
ਤੇ ਉਹ ਜਦੋਂ ਰੋਟੀ ਖਾਣੀ ਸੀ ਉੱਥੇ ਫਿਰ ਕਿਰਨਦੀਪ ਦੀ ਭੂਆ ਜੀ ਹੋਣੀ ਵੀ ਸਾਰੇ ਆਏ ਹੋਏ ਨੇ, ਸਾਰੀਆਂ ਭੂਆ ਜੀ ਇਕੱਠੀਆਂ ਹੋਈਆਂ ਨੇ ਤੇ ਤਿੰਨ ਭੂਆ ਇਕੱਠੀਆਂ ਨੇ, ਕੁੜੀਆਂ ਵੀ ਸਾਰੀਆਂ, ਜਿਵੇਂ ਚਾਚਾ ਜੀ ਦੀ ਲੜਕੀ ਹੈ ਇਹਦੀ ਜਾਂ ਭੂਆ ਜੀ ਦੀ ਲੜਕੀ ਆ, ਉਹ ਕੈਨੇਡਾ ਤੋਂ ਆਏ ਨੇ, ਉਹ ਸਾਰੇ ਆਏ ਇਕੱਠੇ ਹੋਏ ਨੇ।
ਹੂੰ। ਤਿੰਨ ਭੂਆ ਨੇ ਮੇਰੀਆਂ।
ਉਹ ਤਾਂ ਕਰਕੇ ਕਹਿੰਦੇ ਵੀ ਇੰਨੇ ਇਕੱਠੇ ਹੋਣਾ ਅੱਜ ਕੱਲ੍ਹ ਸਮਾਂ ਕਿਹਦੇ ਕੋਲ ਹੁੰਦਾ, ਇੰਨਾ ਮਸਾਂ ਮਿਲਦਾ, ਵੀ ਤਾਂ ਕਰਕੇ ਤੁਸੀਂ ਤੁਸੀਂ ਵੀ ਵਿੱਚ ਆਓ ਵੀ ਫਿਰ ਆਪਾਂ ਗੱਲਾਂ ਬਾਤਾਂ ਮਾਰੀਏ, ਇੰਜੋਏ ਕਰਾਂਗੇ। ਤੇ ਚਲੋ ਸਾਡਾ ਦਸ ਕੁ ਮਿੰਟ ਦਾ ਰਸਤਾ ਵਾ ਤੇ ਉਹ ਰਹਿ ਗਿਆ ਤੇ ਜਾਂਦੇ ਆ ਰਾਜੇ ਢਾਬੇ ਤੇ, ਹਨਾ ਜਸ਼ਮਨ?
ਤੇ ਚੱਲ ਵੇਲੇ।
ਉਹ ਖੜਦਾ ਸੀ ਯਾਰ, ਉਤਰਦੇ ਆ। ਉਹਦੇ ਦੀਦੀ ਉਹਨੇ ਸਾਰੇ ਉਤਰ ਗਏ, ਆਪਾਂ ਵੀ ਉਤਰਦੇ, ਖੜ ਜਾ।
ਅਰੇ ਲਾਬੂ ਅੱਜ ਬਾਤ ਲਾਜ ਸਬਰਾਂ ਦੇ ਮਨ ਹੈ ਖਾਣਾ ਪੋਟ ਅੱਜ ਰੋਟੀ ਖਾਣੇ ਹਾਉ ਜਾਣਾ ਚੰਡੀਗੜ੍ਹ ਘੁੰਮੇ ਆਏ।
ਹਾਂਜੀ,
ਚਲੋ ਹੁਣ ਟੁੱਟੇ ਹੋਇਓ।
ਜਸ਼ਮਨ ਇਹ ਕਹਿ ਰਿਹਾ ਵੀ ਅਸੀਂ ਰਾਜੇ ਢਾਬੇ ਤੇ ਆ ਗਏ ਆ ਤੇ ਅਸੀਂ ਹੁਣ ਇੱਥੇ ਖਾਣਾ ਖਾਵਾਂਗੇ, ਥੋੜਾ ਇੰਜੋਏ ਕਰਾਂਗੇ। ਪਿਛਲੀ ਅਸੀਂ ਜਿਹੜਾ ਬਲੌਗ ਬਣਾਇਆ ਸੀ ਉਹਦੇ ਵਿੱਚ ਵੀ ਅਸੀਂ ਰਾਜੇ ਢਾਬੇ ਆਏ ਸੀ, ਹਨਾ ਹਨਾ ਜਿਹੜਾ ਬਲੌਗ ਬਣਾਉਂਦੇ ਆ ਅਸੀਂ ਉਰੇ ਆ ਕੇ ਬਣਾਉਂਦੇ ਆ ਜ਼ਿਆਦਾ, ਹਨਾ। ਚਲੋ ਉਤਰੀਏ ਗੱਡੀ ਚੋਂ, ਚਲੋ ਉਤਰੋ। ਹਾਂਜੀ, ਗੱਡੀ ਚੋਂ ਅਸੀਂ ਉਤਰੇ ਆਏ ਤੇ ਚੱਲੀਏ ਵੀ ਹੁਣ ਅੰਦਰ। ਜਸ਼ਮਨ ਤੁਸੀਂ ਕਿੱਥੇ ਭੱਜ ਗਏ ਸੀਗੇ? ਜਸ਼ਮਨ ਉਧਰ ਚਲੇ ਗਿਆ। ਹਾਂਜੀ, ਕੁਝ ਬੋਲੋ, ਭੁੱਖ ਲੱਗੀ ਆ ਨਾ, ਬੋਲ ਨਹੀਂ ਹੁੰਦਾ ਕੁਛ ਹੈਗਾ। ਠੀਕ ਆ।
ਅੱਛਾ ਹਾਂ, ਬਸ ਤੂੰ ਰੋਟੀ ਰੋਟੀ ਘੱਟੇ ਖਾਂਦੀ ਆ।
ਭਾਈ, ਉਹ ਚੱਲਦਾ ਭਾਈ।
ਉਹ ਕਿੱਥੇ ਚੱਲੀਏ ਭਾਈ, ਕਿੱਥੇ ਜਾਣਾ ਭਾਈ?
ਚਲੋ।
ਚਲੋ ਆ ਪਹਿਲਾਂ ਜਸ਼ਮਨ ਘੁਮਾ ਲਿਆ ਜੀ। ਜੋ ਖਾਣਾ ਆਰਡਰ ਕਰਿਆ ਸੀ, ਖਾਣਾ ਆ ਚੁੱਕਿਆ ਤੇ ਹੁਣ ਖਾਣਾ ਖਾਵਾਂਗੇ, ਇਸ ਤੋਂ ਬਾਅਦ ਘਰ ਨੂੰ ਚੱਲਦੇ ਹਾਂ, ਜਾਵਾਂਗੇ।
ਬੇਟੇ।
ਜਸ਼ਮਨ ਨੂੰ ਆਪਣੇ ਲਈ ਸਪੈਸ਼ਲ ਪਲੇਟ 'ਚ ਅਲੱਗ ਪਾਉਂਦਾ। ਜਸ਼ਮਨ, ਰੋਟੀ ਲੈ ਲਈ ਤੁਸੀਂ?
ਮੈਂ ਉਹਨਾਂ ਨਹੀਂ ਯਾਦ।
ਕੀ
ਆਉਣਾ ਨਹੀਂ।
ਉਹ ਦਾਲ ਤੇ ਦਾਲ ਮੱਖਣੀ ਤੈਨੂੰ ਇਹ ਨਹੀਂ ਪਤਾ ਇਹ ਪਨੀਰ ਘੱਟ ਲਾਈਕ ਕਰਦਾ, ਇਹ ਦਾਲ ਮੱਖਣੀ ਵਧੀਆ ਲੱਗਦੀ ਹੈ। ਕੋਈ ਨਹੀਂ, ਉਹ ਦਿੰਦੇ ਉਹ ਦਿੰਦੇ ਨੇ ਪਾਪਾ ਲੈ ਲੈ ਕਹਿੰਦਾ ਫੇਰ ਲੈ ਲਈ, ਠੀਕ ਹੈ ਨਾ ਪਾਪਾ ਭਾਈ। ਹਾਂਜੀ, ਜਗਰੂਪ ਉਹਨਾਂ ਦਾ ਆਪਣਾ ਕੰਮ ਸ਼ੁਰੂ ਵੀ ਕਰਤਾ ਖਾਣ ਦਾ। ਠੀਕ ਹੈ ਜੀ, ਆਪਾਂ ਵੀ ਖਾਲੀ, ਭੁੱਖ ਬਹੁਤ ਲੱਗੀ ਹੋਈ ਆ। ਭੁੱਖ ਬਹੁਤ ਜ਼ਿਆਦਾ। ਚੱਲ ਜਸ਼ਮਨ, ਠੀਕ ਆ, ਖਾਣਾ ਖਾ ਕੇ ਹੁਣ ਆਪਾਂ ਚਲੋ ਘਰ ਨੂੰ ਜਾਣਾ, ਠੀਕ ਆ, ਥੱਕੇ ਬਹੁਤ ਹਨਾ। ਚਲੋ ਠੀਕ ਆ ਜੀ, ਮਿਲਦੇ ਅਗਲੀ ਵੀਡੀਓ 'ਚ। ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਠੀਕ ਹੈ ਜੀ, ਮਾਂ ਵੀ ਖਾਣਾ ਖਾ ਰਿਹਾ, ਚਲੋ ਉਹ ਵੀਡੀਓ ਦੀ ਐਡ ਕਰਦਾ, ਹੁਣ ਉਹਨੂੰ ਆਪਾਂ ਡਿਸਟਰਬ ਨਹੀਂ ਕਰਨਾ।
ਚੱਕਣਾ ਤਾਂ ਮੈਂ ਉਧਰ ਪਿਆ ਸੀਗੇ।
ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you, bye.
ਚੱਕਣਾ ਤਾਂ ਪਿਆ ਸੀਗੇ ਪਾਲੇ ਸ਼ਾਇਦ ਵਾਲੇ ਲੋਟ।
ਆਓ ਚਲੀਏ, ਆਜੋ ਪੁੱਤ, ਆਓ ਚਲੀਏ, ਚਲੀਏ ਸੋਹਣੇ।